ਕਿਸਾਨਾਂ ਦਾ ਏਕਾ ਜਿੰਦਾਬਾਦ। ਬੰਦਾ ਮਰ ਗਿਆ ਜਾਣ ਕੇ।
ਜੇਕਰ ਕਿਸਾਨਾਂ ਦੇ ਪਰਾਲੀ ਦੇ ਪਰਚੇ ਕੀਤੇ, ਮੁਆਵਜ਼ੇ ਨਾ ਦਿੱਤੇ, ਨਾ ਗੰਨੇ ਦੀ ਪੇਮੈਂਟ ਪਾਈ, ਤੇ ਇਹ ਤੋਂ ਵੀ ਹੋਰ ਤਿੱਖਾ ਸੰਘਰਸ਼ ਕਰਾਂਗੇ।
ਜੀਣਾ ਹੈ ਤਾਂ ਮਰਨਾ ਸਿੱਖੋ।
ਗੋਲੀਬਾਰੀ ਨਾਲ ਕਿੰਨੀਆਂ ਮੌਤਾਂ ਹੁੰਦੀਆਂ, ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ। ਸਭ ਤੋਂ ਘਟੀਆ ਤੇ ਨਿਕੰਮੀ ਤੇ ਮਾੜੀ ਸਰਕਾਰ ਭਗਵੰਤ ਮਾਨ ਦੀ ਆ।
ਕਦੀ ਇਹ ਟੇਬਲ ਤੇ ਮੁੱਕਿਆ ਨਹੀਂ ਅੱਜ ਤੱਕ।
ਵੇਖੋ ਜੀ, ਟੇਬਲ ਤੇ ਸਰਕਾਰ ਮੁਕਾਉਣਾ ਹੀ ਨਹੀਂ ਚਾਹੁੰਦੀ। ਜਿੱਦਾਂ ਹੁਣ ਝੋਨਾ ਬਦਰੰਗ ਹੋ ਗਿਆ, ਉਹ ਸੈਂਟਰ ਸਰਕਾਰ ਨੇ ਇਹਦੇ ਵਿੱਚ ਕੁਝ ਨਾ ਕੁਝ ਕਿਸਾਨਾਂ ਨੂੰ ਜਿਹੜੀ ਉਹ ਰਾਹਤ ਦੇਣੀ ਆ। ਪ੍ਰਬੰਧ ਜਿਹੜੇ ਉਹ ਸਾਰੇ ਦੇ ਸਾਰੇ ਪੰਜਾਬ ਸਰਕਾਰ ਨੇ ਕਰਨੇ ਨੇ।
ਵਿੱਚ ਫੇਰ ਇੱਕ ਵਾਰੀ ਰੌਲਾ ਪੈ ਗਿਆ ਕਿ ਝੋਨੇ ਨੂੰ ਕੱਟ ਲੱਗ ਰਿਹਾ। ਕੀ ਹਾਲਾਤ ਇਹੋ ਜਿਹੇ ਬਣ ਗਏ ਜੋ ਪਿਛਲੇ ਸਾਲ ਵਾਲੀ ਲੁੱਟ ਖਸੁੱਟ ਜਿਹੜੀ ਝੋਨੇ ਦੀ ਹੋਈ ਸੀ?
ਸਾਡੇ ਵੱਲੋਂ ਇਹਦੇ ਉੱਤੇ ਬਿਲਕੁਲ ਸਖਤ ਤਾੜਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਜੇਕਰ ਸਾਨੂੰ ਕੋਈ ਆੜ੍ਹਤੀਆ ਕਿਸੇ ਕਿਸਾਨ ਦਾ 17 ਮੋਚਰ ਦਾ ਝੋਨਾ ਹੋਇਆ ਤੇ ਉਹਦਾ ਰੇਟ 2399 ਰੁਪਏ ਤੋਂ ਘੱਟ ਸਾਨੂੰ ਪਤਾ ਲੱਗ ਗਿਆ ਵੀ ਲੱਗਾ ਵਾ, ਤੇ ਉਹ ਆੜ੍ਹਤੀਏ ਦੇ ਉੱਤੇ ਵੀ ਪਰਚਾ ਕਰਾਵਾਂਗੇ ਤੇ ਸੈਲਰ ਵਾਲੇ ਦੇ ਉੱਤੇ ਵੀ ਪਰਚਾ ਹੋਊਗਾ। ਬੰਦਾ ਮਰ ਗਿਆ ਜਾਣ ਕੇ। ਏ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420, ਚੱਕ ਦਿਆਂਗੇ। ਜੀਣਾ ਹੈ ਤਾਂ ਮਰਨਾ ਸਿੱਖੋ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਫੇਰ ਬੜੇ ਚਿਰਾਂ ਬਾਅਦ ਆਪਣੇ ਸੰਘਰਸ਼ ਨੂੰ ਭਖਾਇਆ। ਵੈਸੇ ਤਾਂ ਰੋਜ਼ ਲੱਗੇ ਰਹਿੰਦੇ ਆ, ਪਰ ਅੱਜ ਜਿਹੜਾ ਇਹਨਾਂ ਦਾ ਐਕਸ਼ਨ ਬੜਾ ਸਖਤ ਆ। ਪ੍ਰਧਾਨ ਜੀ, ਅੱਜ ਕੀ ਮਸਲਾ, ਫੇਰ ਤੁਸੀਂ ਸੜਕਾਂ ਤੇ ਆ ਗਏ ਹੋ, ਪੁਤਲੇ ਫੂਕਣ ਡਏ ਹੋ?
ਵੇਖੋ, ਜੋ ਪੰਜਾਬ ਦੇ ਕਿਸਾਨ ਮੋਰਚੇ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਪੰਜਾਬ ਦੇ ਵਿੱਚ ਮੋਦੀ ਅਤੇ ਭਗਵੰਤ ਮਾਨ ਦੇ ਪੁਤਲੇ ਫੂਕੇ ਜਾਣਗੇ, ਜੋ ਪੰਜਾਬ ਦੇ ਮਸਲੇ ਆ, ਜੋ ਹੜ੍ਹ ਆਏ ਆ, ਵੇਖੋ, ਹੜ੍ਹ ਆਏ ਆ ਤਾਂ ਹਜੇ ਤੀਕ ਬਹੁਤਿਆਂ ਪਿੰਡਾਂ ਦੀਆਂ ਗਰਦੌਰੀਆਂ ਨਹੀਂ ਹੋਈਆਂ। ਅਸੀਂ ਸਰਕਾਰ ਕੋਲ ਮੰਗ ਕਰਦੇ ਆ ਕਿ ਕਿਸਾਨਾਂ ਦੀਆਂ ਜਿਹੜੀਆਂ ਗਰਦੌਰੀਆਂ ਕਰਕੇ ਤੇ ਤੁਰੰਤ ਉਹਨਾਂ ਦਾ ਮੁਆਵਜ਼ਾ ਜਿਹੜਾ ਦਿੱਤਾ ਜਾਵੇ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਚੁੱਕਾ। ਦੂਸਰੀ ਗੱਲ ਇੱਥੇ ਇਹ ਆ ਕਿ ਗੰਨੇ ਦੀ ਪੇਮੈਂਟ ਰਹਿੰਦੀ ਆ ਪਿਛਲੇ ਸਾਲ ਦੀ, ਉਹ ਨਹੀਂ ਪਾਈ, ਜਾਂ ਪਰਾਲੀ ਵਾਲੇ ਮਸਲੇ ਤੇ ਕਿਸਾਨਾਂ ਦੇ ਨਜਾਇਜ਼ ਪਰਚੇ ਕੱਟੇ ਜਾ ਰਹੇ ਆ। ਜਿੱਥੇ ਅੱਗ ਲੱਗੀ ਉੱਥੇ ਵੀ, ਜਿੱਥੇ ਨਹੀਂ ਲੱਗੀ ਉੱਥੇ ਵੀ ਕੱਟ ਦਿੰਦੇ ਆ, ਕਿਉਂਕਿ ਸਰਾਸਰ ਧੱਕਾ ਵਾ। ਡੀਏਪੀ ਨਹੀਂ ਮਿਲਦੀ, ਯੂਰੀਆ ਨਹੀਂ ਮਿਲਦੀ। ਵੇਖੋ, ਇਹ ਕਿੱਧਰ ਨੂੰ ਸਰਕਾਰ ਜਾ ਰਹੀ ਆ। ਕਾਫੀ ਕਿਸਾਨਾਂ ਦੇ ਮੰਗ ਮਸਲੇ ਆ। ਅਸੀਂ ਇੱਥੋਂ ਚੇਤਾਵਨੀ ਦਿੰਨੇ ਆ ਜੇਕਰ ਕਿਸਾਨਾਂ ਦੇ ਪਰਾਲੀ ਦੇ ਪਰਚੇ ਕੀਤੇ, ਮੁਆਵਜ਼ੇ ਨਾ ਦਿੱਤੇ, ਨਾ ਗੰਨੇ ਦੀ ਪੇਮੈਂਟ ਪਾਈ, ਤੇ ਇਹ ਤੋਂ ਵੀ ਹੋਰ ਤਿੱਖਾ ਸੰਘਰਸ਼ ਕਰਾਂਗੇ, ਕਿਉਂਕਿ ਲੋਕ ਅੱਗੇ ਹੀ ਬਹੁਤ ਦੁਖੀ ਨੇ। ਇੰਨੀ ਮਹਿੰਗਾਈ ਹੋ ਚੁੱਕੀ ਆ, ਲੁੱਟਾਂ ਖੋਹਾਂ, ਨਸ਼ੇ ਦੀਆਂ ਵਾਰਦਾਤਾਂ, ਗੋਲੀਬਾਰੀ ਨਾਲ ਕਿੰਨੀਆਂ ਮੌਤਾਂ ਹੁੰਦੀਆਂ, ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਆ। ਸਭ ਤੋਂ ਘਟੀਆ ਤੇ ਨਿਕੰਮੀ ਤੇ ਮਾੜੀ ਸਰਕਾਰ ਭਗਵੰਤ ਮਾਨ ਦੀ ਆ। ਜੇ ਸਾਰਿਆਂ ਦਾ ਘੋਖ ਕੀਤੀ ਜਾਵੇ ਤੇ ਸਭ ਤੋਂ ਨਿਕੰਮੀ ਸਰਕਾਰ ਇਹ ਸਭ ਤੋਂ ਹੀ ਆ। ਸੋ ਤਿੱਖਾ ਸੰਘਰਸ਼ ਕਰਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ, ਜੇਕਰ ਕਿਸਾਨਾਂ ਨਾਲ ਹੋਰ ਵੀ ਇਸੇ ਤਰ੍ਹਾਂ ਇਹਨਾਂ ਨੇ ਪੇਮੈਂਟਾਂ ਨਾ ਪਾਈਆਂ, ਪਰਚੇ ਕੱਟੇ, ਮੁਆਵਜ਼ਾ ਨਾ ਦਿੱਤਾ, ਜੋ ਹੜ੍ਹ ਆਏ ਹਨ।
ਸੋ ਪ੍ਰਧਾਨ ਗੁਰਮੁਖ ਸਿੰਘ ਜੀ ਖਾਨ ਮਲਕ, ਉਹਨਾਂ ਨੇ ਦੱਸਿਆ ਕਿ ਸਾਡੇ ਇਹ ਮਸਲੇ ਆ। ਸਰਦਾਰ ਭਗਤ ਸਿੰਘ ਜੀ ਇਹਨਾਂ ਦੇ ਬੜੇ ਜੁਝਾਰੂ ਆਗੂ ਆ। ਇਹ ਜਿਹੜੇ ਤੁਹਾਡੇ ਇਹ ਮਸਲੇ ਆ, ਬਹੁਤ ਸਾਲਾਂ ਤੋਂ ਆ, ਜਿਹੜਾ ਪਰਾਲੀ ਵਾਲਾ ਮਸਲਾ, ਪਰਚਿਆਂ ਵਾਲਾ ਮਸਲਾ, ਕਦੀ ਇਹ ਟੇਬਲ ਤੇ ਮੁੱਕਿਆ ਨਹੀਂ ਅੱਜ ਤੱਕ?
ਵੇਖੋ ਜੀ, ਟੇਬਲ ਤੇ ਸਰਕਾਰ ਮੁਕਾਉਣਾ ਹੀ ਨਹੀਂ ਚਾਹੁੰਦੀ। ਜਿੱਦਣ ਸਰਕਾਰ ਕਿਸਾਨਾਂ ਦੇ ਉੱਤੇ ਪਰਚੇ ਕਰਨ ਦੀ ਜਾਂ ਜ਼ੁਲਮ ਕਰਨ ਦੀ ਗੱਲ ਆਉਂਦੀ ਆ, ਉਦਣ ਹਾਈ ਕੋਰਟ ਦੇ ਹੁਕਮ ਵੀ ਮੰਨ ਲਈ ਜਾਂਦੇ ਆ, ਸੁਪਰੀਮ ਕੋਰਟ ਦੇ ਹੁਕਮ ਵੀ ਮੰਨ ਲਈ ਜਾਂਦੇ। ਹੁਣ ਸੁਪਰੀਮ ਕੋਰਟ ਨੇ ਹੁਕਮ ਕੋਈ ਨਹੀਂ ਦਿੱਤਾ, ਸਿਰਫ ਇੱਕ ਟਿੱਪਣੀ ਕੀਤੀ ਆ ਤੇ ਇਹ ਸਾਰਾ ਹੀ ਲਾਮ ਲਸ਼ਕਰ ਜਿਹੜਾ ਵਾ, ਉਹ ਅਮਲਾ ਫੈਲਾ ਵਾ, ਉਹ ਕਿਸਾਨਾਂ ਉੱਤੇ ਪਰਚੇ ਕਰਨ ਵਾਸਤੇ ਤੁਰ ਪਿਆ। ਤੇ ਜਿਹੜੀ ਸੁਪਰੀਮ ਕੋਰਟ ਨੇ ਹੁਕਮ ਕੀਤਾ ਸੀ ਵੀ ਕਿਸਾਨਾਂ ਨੂੰ 100 ਰੁਪਏ ਕੁਇੰਟਲ ਦਾ ਗੰਨੇ ਦਾ ਜਾਂ 3000 ਰੁਪਇਆ ਕਿੱਲੇ ਦਾ ਜਿਹੜਾ ਉਹ ਪਰਾਲੀ ਸਾਂਭਣ ਵਾਸਤੇ ਮੁਆਵਜ਼ਾ ਦੇ ਦਿਓ, ਉਹਦੇ ਵਾਸਤੇ ਅੱਜ ਤੱਕ ਕੋਈ ਵੀ ਸਰਕਾਰ ਜਿਹੜੀ ਉਹ ਸੁਹਿਰਦ ਨਹੀਂ ਹੋਈ, ਉਸ ਪਾਸੇ ਧਿਆਨ ਹੀ ਕੋਈ ਨਹੀਂ ਦਿੱਤਾ ਗਿਆ ਇਹਨਾਂ ਵਾਲੇ ਪਾਸੇ।
ਅੱਜ ਦਾ ਤੁਹਾਡਾ ਜਿਹੜਾ ਧਰਨਾ ਵਾ, ਇਹ ਕੇਂਦਰ ਸਰਕਾਰ ਖਿਲਾਫ ਆ ਕਿ ਜਾਂ ਪੰਜਾਬ ਸਰਕਾਰ ਖਿਲਾਫ?
ਵੇਖੋ ਜੀ, ਜਿਹੜੀ ਖਰੀਦ ਆ ਉਹ ਕੇਂਦਰ ਸਰਕਾਰ ਨੇ ਕਰਨੀ ਆ। ਜਿੱਦਾਂ ਹੁਣ ਝੋਨਾ ਬਦਰੰਗ ਹੋ ਗਿਆ, ਉਹ ਸੈਂਟਰ ਸਰਕਾਰ ਨੇ ਇਹਦੇ ਵਿੱਚ ਕੁਝ ਨਾ ਕੁਝ ਕਿਸਾਨਾਂ ਨੂੰ ਜਿਹੜੀ ਉਹ ਰਾਹਤ ਦੇਣੀ ਆ। ਪ੍ਰਬੰਧ ਜਿਹੜੇ ਉਹ ਸਾਰੇ ਦੇ ਸਾਰੇ ਪੰਜਾਬ ਸਰਕਾਰ ਨੇ ਕਰਨੇ ਨੇ। ਸੋ ਇਸ ਕਰਕੇ ਇਹ ਅੱਜ ਦਾ ਜਿਹੜਾ ਸਾਡਾ ਪੁਤਲਾ ਫੂਕ ਮੁਜ਼ਾਹਰਾ ਵਾ, ਇਹ ਕੇਂਦਰ ਸਰਕਾਰ ਦੇ ਖਿਲਾਫ ਵੀ ਆ ਤੇ ਇਹ ਪੰਜਾਬ ਸਰਕਾਰ ਦੇ ਖਿਲਾਫ ਵੀ ਆ। ਹੁਣ ਸਰਕਾਰ ਨੇ ਸੈਂਟਰ ਦੀ ਨੇ ਕਹਿਤਾ ਵੀ 1600 ਕਰੋੜ ਰੁਪਈਆ ਹੜ੍ਹਾਂ ਵਾਸਤੇ ਮੁਆਵਜ਼ਾ ਜਿਹੜਾ ਉਹ ਅਸੀਂ ਦੇ ਦਾਂਗੇ। ਥੱਲੇ ਗਰਾਊਂਡ ਲੈਵਲ ਤੇ ਨਜ਼ਰੀ ਕੁਝ ਨਹੀਂ ਆ ਰਿਹਾ। ਹੜ੍ਹ ਪੀੜਤ ਇਲਾਕਿਆਂ ਵਿੱਚ ਜਾ ਕੇ ਤੁਸੀਂ ਵੇਖੋਗੇ, ਸੰਸਥਾਵਾਂ ਲੱਗੀਆਂ ਵਾ, ਉੱਥੇ ਬਾਬੇ ਲੱਗੇ ਕਾਰ ਸੇਵਾ ਵਾਲੇ।
ਮੰਡੀਆਂ ਦੇ ਵਿੱਚ ਫੇਰ ਇੱਕ ਵਾਰੀ ਰੌਲਾ ਪੈ ਗਿਆ ਕਿ ਝੋਨੇ ਨੂੰ ਕੱਟ ਲੱਗ ਰਿਹਾ। ਕੀ ਹਾਲਾਤ ਇਹੋ ਜਿਹੇ ਬਣ ਗਏ ਜੋ ਪਿਛਲੇ ਸਾਲ ਵਾਲੀ ਲੁੱਟ ਖਸੁੱਟ ਜਿਹੜੀ ਝੋਨੇ ਦੀ ਹੋਈ ਸੀ?
ਬਿਲਕੁਲ ਜੀ ਬਿਲਕੁਲ, ਹਾਲਾਤ ਇਸ ਵਾਰ ਵੀ ਜਿਹੜਾ ਅਜੇ ਖਰੀਦ ਸ਼ੁਰੂ ਹੀ ਹੋਈ ਹੈ ਝੋਨੇ ਦੀ ਤੇ ਹਾਲਾਤ ਇਦਾਂ ਦੇ ਬਣ ਗਏ ਆ। ਸੈਲਰਾਂ ਵਾਲੇ ਜਿਹੜੇ ਆ ਉਹ ਸਲਾਹਾਂ ਕਰਨ ਲੱਗ ਪਏ ਆ ਵੀ 2200 ਰੁਪਈਆ ਰੇਟ ਜਿਹੜਾ ਉਹ ਝੋਨੇ ਦਾ ਦਿੱਤਾ ਜਾਊਗਾ, ਬਾਕੀ ਮੌਚਰ ਦੇ ਹਿਸਾਬ ਨਾਲ ਉਹਦੇ ਵਿੱਚੋਂ ਪੈਸੇ ਕੱਟੇ ਜਾਣਗੇ। ਭਾਵ ਕੁੱਲ ਮਿਲਾ ਕੇ ਜਿਹੜਾ ਕਿਸੇ ਦਾ 20 ਕੁ ਮੌਚਰ ਆ ਗਿਆ, ਉਹਦਾ ਝੋਨਾ ਜਿਹੜਾ 2000 ਰੁਪਈਏ ਨੂੰ ਕੁਇੰਟਲ ਜਿਹੜਾ ਉਹ ਸੈਲਰ ਵਾਲਾ ਇਹ ਸੋਚ ਰਿਹਾ ਵੀ ਅਸੀਂ ਲਵਾਂਗੇ, ਤੇ ਉਹਦੇ ਵਿੱਚ ਆੜ੍ਹਤੀਏ ਵੀ ਇਨਵੋਲਵ ਹੈਗੇ।
ਸੈਲਰਾਂ ਵਾਲੇ ਜਾਂ ਆੜ੍ਹਤੀਏ ਇਦਾਂ ਕਰਦੇ ਆ ਜਾਂ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਉਹ ਇਦਾਂ ਕਰਦੇ ਆ, ਫਿਰ ਤੁਹਾਡਾ ਕੀ ਐਕਸ਼ਨ ਹੋਵੇਗਾ, ਤੁਹਾਡਾ ਪ੍ਰਤੀਕਰਮ ਕੀ ਹੋਊਗਾ?
ਸਾਡੇ ਵੱਲੋਂ ਇਹਦੇ ਉੱਤੇ ਬਿਲਕੁਲ ਸਖਤ ਤਾੜਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਵੀ ਜੇਕਰ ਸਾਨੂੰ ਕੋਈ ਆੜ੍ਹਤੀਆ ਕਿਸੇ ਕਿਸਾਨ ਦਾ 17 ਮੋਚਰ ਦਾ ਝੋਨਾ ਹੋਇਆ ਤੇ ਉਹਦਾ ਰੇਟ 2399 ਰੁਪਈਏ ਤੋਂ ਘੱਟ ਸਾਨੂੰ ਪਤਾ ਲੱਗ ਗਿਆ ਵੀ ਲੱਗਾ ਵਾ, ਤੇ ਉਹ ਆੜ੍ਹਤੀਏ ਦੇ ਉੱਤੇ ਵੀ ਪਰਚਾ ਕਰਾਵਾਂਗੇ ਤੇ ਸੈਲਰ ਵਾਲੇ ਦੇ ਉੱਤੇ ਵੀ ਪਰਚਾ ਹੋਊਗਾ, ਤੇ ਜਿੰਨਾ ਚਿਰ ਉਹਦੇ ਉੱਤੇ ਪਰਚਾ ਨਾ ਹੋਇਆ।
ਪਰਚੇ ਤੇ ਸਰਕਾਰ ਤੁਹਾਡੇ ਤੇ ਕਰਦੀ ਹੈ, ਤੁਹਾਡੇ ਸਰਕਾਰ ਕਹਿਣ ਤੇ ਕਰ ਦੂਗੀ?
ਚਲੋ ਕੋਈ ਨਹੀਂ, ਅਸੀਂ ਜਿੰਨਾ ਚਿਰ ਜੇ ਆੜ੍ਹਤੀਏ ਨੇ ਕੀਤਾ ਤੇ ਉਹਦੇ ਬੂਹੇ ਅਗਾੜੀ ਧਰਨਾ ਚਾਹੇ ਸਾਨੂੰ ਭਾਵੇਂ 10 ਦਿਨ ਕਿਉਂ ਨਾ ਲੱਗ ਜਾਣ, ਤੇ ਜੇ ਸੈਲਰ ਵਾਲੇ ਨੇ ਕੀਤਾ ਹੋਇਆ ਤੇ ਸੈਲਰ ਵਾਲੇ ਦੇ ਬੂਹੇ ਅਗਾੜੀ ਬਹਿ ਕੇ ਨਾ ਤੇ ਉਹਦੀ ਸਾਰੀ ਜਿਹੜੀ ਆਵਾਜਾਈ ਅਸੀਂ ਠੱਪ ਕਰ ਦਿਆਂਗੇ। ਇਹ ਸਖਤ ਤਾੜਨਾ ਵਾ, ਖਾਸ ਤੌਰ ਤੇ ਆਹ ਕਾਹਨੂੰਵਾਨ ਹਲਕੇ ਦੀਆਂ ਮੰਡੀਆਂ, ਗੁਰਦਾਸਪੁਰ ਜ਼ਿਲ੍ਹੇ ਦੀਆਂ ਮੰਡੀਆਂ, ਵੀ ਸੈਲਰਾਂ ਵਾਲੇ ਇਸ ਚੀਜ਼ ਨੂੰ ਚੇਤਾਵਨੀ ਸਮਝ ਲੈਣ, ਚਾਹੇ ਇਸ ਚੀਜ਼ ਨੂੰ ਜਿਹੜੇ ਤਰੀਕੇ ਨਾਲ ਮਰਜ਼ੀ ਲੈ ਲੈਣ, ਤੇ ਨਾਲ ਦੀ ਨਾਲ ਆੜ੍ਹਤੀਏ ਵੀ ਜੇਕਰ ਉਹਨਾਂ ਨੇ ਇਸ ਵਾਰ ਕਿਸਾਨੀ ਪਹਿਲਾਂ ਹੀ ਜਿਹੜੀ ਉਹ ਡੁੱਬਣ ਦੇ ਕਿਨਾਰੇ ਦੇ ਉੱਤੇ ਆ, ਕੁਝ ਡੁੱਬ ਗਈ ਆ, ਕੁਝ ਮੌਸਮ ਦੀ ਮਾਰ, ਕੁਝ ਹੜ੍ਹਾਂ ਦੀ ਮਾਰ, ਤੇ ਜੇਕਰ ਸੈਲਰਾਂ ਵਾਲਿਆਂ ਤੇ ਆੜ੍ਹਤੀਆਂ ਨੇ ਰਲ ਕੇ ਕਿਸਾਨਾਂ ਦਾ ਇਸ ਤਰੀਕੇ ਨਾਲ ਸ਼ੋਸ਼ਣ ਕੀਤਾ ਤੇ ਫਿਰ ਉਹਨਾਂ ਦੇ ਵਿੱਚੋਂ ਕੋਈ ਵੀ ਬਖਸ਼ਿਆ ਨਹੀਂ ਜਾਊਗਾ।
ਹੋਰ ਵੀ ਇੱਥੇ ਕਿਸਾਨ ਆਗੂ ਹਾਜ਼ਰ ਆ। ਕੀ ਐਡੀ ਮੁਸੀਬਤ ਪੈ ਗਈ ਕਿ ਮੀਂਹ ਵਰ੍ਹਦੇ ਦੇ ਵਿੱਚ ਹੀ ਪੁਤਲੇ ਫੂਕਣ ਲੱਗ ਪਏ ਹੋ?
ਦੇਖੋ, ਜੋ ਸਰਕਾਰਾਂ ਕਰਨ ਡਈਆਂ, ਮੀਂਹ ਤਾਂ ਕੁਝ ਵੀ ਨਹੀਂ ਕਹਿੰਦਾ, ਜਿੱਦਾਂ ਹੜ੍ਹ ਆਏ, ਹੜ੍ਹ ਵਿੱਚ ਵੀ ਕੀ ਸਰਕਾਰ ਨੇ ਕੀਤਾ, ਸਾਡੇ ਹੀ ਨੌਜਵਾਨਾਂ ਨੇ, ਸਾਡੇ ਹੀ ਭਰਾਵਾਂ ਨੇ, ਭਰਾ ਆਪਣੇ ਲੋਕਾਂ ਦਾ, ਲੋਕਾਂ ਨੇ ਮਦਦ ਕੀਤੀ ਹੈ। ਸੋ ਇਸ ਕਰਕੇ ਇਹ ਪੁਤਲੇ ਸਾੜਨੇ ਜ਼ਰੂਰੀ ਸੀ। ਸਾਡੀ ਚੇਤਾਵਨੀ ਹੈ ਸਰਕਾਰ ਨੂੰ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ, ਵੀ ਜੇ ਸਾਡੇ ਹੱਕ ਨਾ ਦਿੱਤੇ ਗਏ, ਇਹਦੋਂ ਵੀ ਤੇਜ਼ ਤੇ ਤਿੱਖੇ ਸੰਘਰਸ਼ ਜਿਹੜੇ ਉਹ ਜਾਰੀ ਕਰਾਂਗੇ, ਭਾਵੇਂ ਜੋ ਮਰਜ਼ੀ ਹੁੰਦਾ ਰਹੇ, ਭਾਵੇਂ ਹਨੇਰੀ ਆਵੇ, ਤੂਫਾਨ ਆਵੇ।
ਸੋ ਕਿਸਾਨਾਂ ਦਾ ਕਹਿਣਾ ਵਾ ਕਿ ਅਸੀਂ ਪਰਾਲੀ ਦੇ ਮਸਲਿਆਂ ਤੇ ਵੀ ਲੜਾਂਗੇ, ਜਿਹੜੀਆਂ ਸਾਨੂੰ ਕੀਮਤਾਂ ਘੱਟ ਮਿਲ ਰਹੀਆਂ ਨੇ ਉਹਦੇ ਮਸਲੇ ਤੇ ਵੀ ਸਰਕਾਰ ਦੇ ਨਾਲ ਜਿਹੜਾ ਵਾ ਉਹ ਆਡਾ ਲਾਉਣ ਨੂੰ ਤਿਆਰ ਆ। ਔਰ ਉਹਨਾਂ ਦਾ ਇਹ ਵੀ ਕਹਿਣਾ ਕਿ ਇੱਕ ਪਾਸੇ ਸੁਪਰੀਮ ਕੋਰਟ ਕਹਿੰਦੀ ਆ ਕਿ ਕਿਸਾਨਾਂ ਨੂੰ 100 ਰੁਪਈਆ ਪ੍ਰਤੀ ਕੁਇੰਟਲ ਜਿਹੜਾ ਉਹ ਪਰਾਲੀ ਦਾ ਜਿਹੜਾ ਉਹ ਮੁਆਵਜ਼ਾ ਦਿੱਤਾ ਜਾਵੇ, ਪਰ ਉਧਰ ਕਿਸੇ ਦਾ ਧਿਆਨ ਨਹੀਂ ਆ। ਪਰ ਜਿਹੜਾ ਇੱਕ ਅਜੇ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਆ, ਕੋਈ ਹੁਕਮ ਨਹੀਂ ਕੀਤਾ, ਤੇ ਸਾਰਾ ਜਿੰਨਾ ਸਮੁੱਚਾ ਤੰਤਰ ਆ ਪੰਜਾਬ ਸਰਕਾਰ ਦਾ, ਉਹ ਕਿਸਾਨਾਂ ਦੇ ਦੁਆਲੇ ਹੋ ਗਿਆ। ਸੋ ਆਓ ਦੇਖਦੇ ਆ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਕੀ ਐਕਸ਼ਨ ਕਰਦੇ ਆ, ਸਰਕਾਰ ਕੀ ਪ੍ਰਬੰਧ ਕਰਦੀ ਆ, ਆੜ੍ਹਤੀਏ ਤੇ ਸੈਲਰ ਮਾਲਕ ਜਿਹੜੇ ਆ ਉਹ ਝੋਨੇ ਦੀ ਖਰੀਦ ਨੂੰ ਕਿਵੇਂ ਨਿਭਾਉਂਦੇ ਆ। ਕਲਮ ਨਿਊਜ਼ ਲਈ ਸਠਿਆਲੀ ਪੁਲ ਤੋਂ ਕੁਲਦੀਪ ਸਿੰਘ ਜਾਫਲਪੁਰ।